ਧਰਤੀ ਦਾ ਲੱਭੂ ਮੇਰੇ ਵੀਰੋ ਰੇਡ ਪਾਉਣ ਲਈ ਵਾਧਾ ਹੋਇਆ ਕਿ ਕਬੱਡੀ ਵਿੱਚ ਧੁੰਮ ਪੈਂਦੀ ਏ ਹੱਥ ਮਾਰ ਕੇ ਪੱਟਾਂ ਤੇ। ਰੇਡਾਂ ਜਦੋਂ ਬਾਜੇ ਖਾਨੇ ਦਾ ਬਰਾੜ ਪਾਉਂਦਾ ਸੀ ਤਾਂ ਲੋਕ ਵੇਂਹਦੇ ਸੀ ਚੜ੍ਹ ਚੜ੍ਹ ਕੇ ਛੱਤਾਂ ਤੇ। ਇਹ ਤਖਤੂਪੁਰਾ ਸਾਹਿਬ ਦੀ ਧਰਤੀ ਦਾ ਲਵੀ ਤੇ ਲੱਭੂ, ਲੱਭੂ ਤੇ ਲਵੀ, ਆਹ ਦੋ
ਬਾਈ ਸਿੱਧਾ ਸਿੱਧਾ ਕਹਿ ਦੇ ਵੀ ਜਾਣ ਜਿਵੇਂ ਮਰਜ਼ੀ ਰੇਡਰ ਆਉਣੇ ਲੰਮੇ ਪੈ ਪੈ ਕੇ ਹੀ ਆ।
ਆਓ ਇਦਾਂ ਹੀ ਆਉਣੇ ਐ, ਬਰਾਬਰ ਦੀਆਂ ਭਾਜੀਆਂ ਮੁੜ ਰਹੀਆਂ ਕਿ ਕੀਆਂ ਦੇ 31 ਜਦੋਂ ਆਉਣ ਮੋੜਨੇ, ਫੇਰ ਬੰਦਾ ਸਿੱਖਦਾ ਰਿਕਾਰਡ ਤੋੜਨੇ।
ਫੇਰ ਬੰਦਾ ਸਿੱਖਦਾ ਰਿਕਾਰਡ ਤੋੜਨੇ।
ਹੋਇਆ ਥਾਂਦੇ ਵਾਲੀਆ ਕਿ ਬੰਦਾ ਨਾ ਚੰਗਾ ਲੱਗੇ ਲਿਆਕਤ ਬਿਨਾ, ਉਹ ਪਹਿਲਵਾਨ ਨਾ ਚੰਗਾ ਲੱਗੇ ਤਾਕਤ ਬਿਨਾ, ਤ੍ਰਿੰਜਣਾਂ ਨਹੀਂ ਸੋਹਦੀਆਂ ਚਰਖੇ ਬਿਨਾ, ਤੇ ਯਾਰ ਨਾ ਚੰਗਾ ਲੱਗੇ ਪਰਖੇ ਬਿਨਾ। ਆਹ ਲਵੀ ਤਖਤੂਪੁਰਾ ਸਾਹਿਬ ਦੀ ਧਰਤੀ, ਨਿਸ਼ਾਨ, ਨਿਸ਼ਾਨ ਥਾਂਦੇ ਵਾਲੀ ਹੈ। ਆਹ ਲਵੀ ਤੇ ਨਿਸ਼ਾਨ, ਟੱਕਰ, ਟੱਕਰ, ਟੱਕਰ। ਇਹ ਆ
ਮੱਲੋ ਮੱਲੀ ਲੈ ਗਏ ਖਿੱਚ ਕੇ। ਓ ਮੇਰੀ ਪੇਸ਼ ਨਾ ਚੰਦਰਿਆ ਜਾਵੇ, ਮੱਲੋ ਮੱਲੀ ਲੈ ਗਏ ਖਿੱਚ ਕੇ, ਮੇਰੀ ਪੇਸ਼ ਨਾ ਚੰਦਰਿਆ ਜਾਵੇ। ਆਹ ਤਖਤੂਪੁਰੇ ਵਾਲਾ ਕਹਿੰਦੇ ਬੱਲੇ ਬੱਲੇ ਕਰਾ ਗਿਆ, ਮਾਣਕਪੁਰੀਆ ਪੀਟਰ ਵਧਿਆ ਹੋਇਆ।